ਹਾਂਜੀ, ਦੁਪੱਟਾ ਸੂਟ ਰਹਿਣਗੇ ਪਿਓਰ ਕਾਟਨ ਦੇ, ਮੈਚਿੰਗ ਸ਼ਰਟ 175 ਵੱਡੇ ਪਨੇ ਚ, ਬਾਟਮ 2 ਮੀਟਰ ਵੱਡੇ ਪਨੇ ਦੇ ਵਿੱਚ ਪਲੇਨ ਪ੍ਰਿੰਟਡ ਸ਼ਰਟ, ਮਲਮਲ ਵਰਕ ਵਾਲਾ ਦੁਪੱਟਾ ਰਹੇਗਾ ਤੇ ਤੁਸੀਂ ਇਹ 700 ਦੇ ਵਿੱਚ ਘਰ ਬੈਠੇ ਸੂਟ ਨੂੰ ਬਾਈ ਕਰ ਸਕਦੇ ਹੋ। Pure cotton matching, without lining stitch ਹੋਣਗੇ। ਬਰਬਰੀ ਦੇ ਵਿੱਚ ਸ਼ਰਟ ਰਹੇਗਾ, ਬੈਕ ਤੇ ਇਸ ਤਰ੍ਹਾਂ ਦਾ ਵਰਕ ਨੈਕ ਤੇ ਰਹੇਗਾ, ਫਰੰਟ ਤੇ ਵੀ, ਤੇ ਬਾਟਮ 2.5 ਮੀਟਰ ਨੈਚੁਰਲ ਕਰੇਪ ਦੀ ਤੇ ਬਰਬਰੀ ਦੇ ਵਿੱਚ 2.5 ਮੀਟਰ ਦੁਪੱਟਾ 2250 ਚ ਬਾਈ ਕਰ ਸਕਦੇ ਹੋ। 5 ਮੀਟਰ ਜਾਰਜਟ ਦਾ ਸੂਟ ਰਹੇਗਾ, ਬਾਜ਼ੂ ਜਾਂ ਬਾਟਮ ਤੇ ਵਰਕ ਲਿਆ ਸਕਦੇ ਹੋ, ਸ਼ਰਟ ਤੇ ਵਰਕ ਰਹੇਗਾ, ਜਾਰਜਟ ਦਾ ਹੀ ਦੁਪੱਟਾ 699 ਵਿੱਚ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ ਤੇ ਇਹ ਫੈਬਰਿਕ ਵੀ ਬਹੁਤ ਅੱਛਾ ਪਿਓਰ ਕਾਟਨ ਰਹੇਗਾ ਤੇ ਵਿਦਆਊਟ ਦੁਪੱਟਾ ਨੇ। ਤੇ ਤੁਸੀਂ ਇੱਕ ਸੂਟ ਬਾਈ ਕਰੋਗੇ ਤਾਂ 490 ਦੇ ਵਿੱਚ ਮਿਲੇਗਾ ਤੁਹਾਨੂੰ, ਦੋ ਸੂਟ ਬਾਈ ਕਰੋਗੇ ਤਾਂ 950 ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। WhatsApp number ਆਪਣਾ ਦਿੱਤਾ, ਸਕਰੀਨਸ਼ਾਟ ਲੈ ਕੇ WhatsApp number ਤੇ ਤੁਸੀਂ ਜੋ ਤੁਹਾਨੂੰ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਉਸ ਨੰਬਰ ਤੇ ਤੁਸੀਂ ਆਪਣਾ ਸੂਟ ਬਾਈ ਕਰ ਸਕਦੇ ਹੋ, ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਤੇ ਐਂਡ ਤੇ ਤੁਸੀਂ ਆਫਰ ਆਪਾਂ ਲਾਈ ਹੋਈ ਹੈ ਤੇ ਜਰੂਰ ਆਫਰ ਨੂੰ ਦੇਖਣਾ, ਲਾਸਟ ਤੱਕ ਬਣੇ ਰਹਿਣਾ। ਨੈਕਸਟ ਹੈ ਜੀ ਆਪਣੇ ਕੋਲ ਦੁਪੱਟਾ, ਸੌਰੀ, ਵਿਦਆਊਟ ਦੁਪੱਟਾ ਪਾਰਟੀ ਵੇਅਰ ਸੂਟ ਨੇ ਤੇ ਸ਼ਰਟ ਐਂਡ ਬਾਟਮ ਰਹੇਗੀ। ਖੀਨ ਖਾਬ ਬਨਾਰਸੀ ਸ਼ਰਟ ਨਾਰਮਲ ਪਣੇ ਦੇ ਵਿੱਚ 2.5 ਮੀਟਰ ਤੇ ਇਸ ਦੇ ਨਾਲ ਕਰੇਪ ਦੀ, ਪਿਓਰ ਕਰੇਪ ਦੀ ਬਾਟਮ 2.5 ਮੀਟਰ ਨਾਰਮਲ ਪਣੇ ਦੇ ਵਿੱਚ। ਇਹ ਤੁਸੀਂ 2750 ਵਿੱਚ ਬਾਈ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਤੇ ਰੰਗ ਵੀ ਬਹੁਤ ਜ਼ਿਆਦਾ ਸੋਹਣੇ ਨੇ ਤੇ ਇਹ ਬਹੁਤ ਸੋਹਣੇ ਸੂਟ ਰੈਡੀ ਹੋ ਕੇ ਬਹੁਤ ਸੋਹਣੀ ਲੁੱਕ ਦਿੰਦੇ ਨੇ। ਇਹਨਾਂ 'ਚ ਆਪਾਂ ਸਾਰੇ ਕਲਰ ਨਹੀਂ ਐਡ ਕੀਤੇ, ਕੁਝ ਕੁ ਜੋ ਆਪਾਂ ਕਰ ਦਿੱਤੇ ਨੇ। ਇਹ ਕਾਟਨ ਦਾ ਸੂਟ ਰਹੇਗਾ ਤੇ ਨੈਕ ਤੇ ਵਰਕ ਆ ਤੇ ਇਸ ਦੀ ਪਲੇਨ ਬਾਟਮ ਤੇ ਸੌਫਟ ਕਾਟਨ ਦੀ ਬਾਟਮ ਆ ਤੇ ਪੇਂਟ ਵਾਲਾ ਦੁਪੱਟਾ 1155 ਚ ਬਾਈ ਕਰ ਸਕਦੇ ਹੋ। ਪਿਓਰ ਕਾਟਨ ਦੀ ਸ਼ਰਟ ਤੇ ਤੁਸੀਂ ਇਸ ਨੂੰ ਵੀ ਬਾਈ ਕਰ ਸਕਦੇ ਹੋ। ਬੁਰਸ਼ ਪੇਂਟ ਹੋਇਆ ਦੁਪੱਟੇ ਤੇ, ਵਿਦਆਊਟ ਲਾਈਨਿੰਗ ਸਟਿਚ ਹੋਏਗਾ। ਇਹ ਵੀ ਪਾਰਟੀ ਵੇਅਰ ਸੂਟ ਨੇ, ਓਨਲੀ ਸ਼ਰਟ ਐਂਡ ਬਾਟਮ ਤੇ ਇਹ ਵੀ ਹਲਕਾ ਜਿਹਾ ਟੱਚ ਦਿੱਤਾ ਹੋਇਆ ਹੈਂਡ ਵਰਕ ਦਾ। ਪਿਓਰ ਵਿਸਕੋਸ ਔਰਗੈਂਜ਼ਾ ਦਾ ਸ਼ਰਟ ਹੈ, ਨਾਰਮਲ ਪਣੇ ਦੇ ਵਿੱਚ 2.5 ਮੀਟਰ, ਬਾਟਮ ਪਿਓਰ ਕਰੇਪ ਦੀ ਨਾਰਮਲ ਪਣੇ ਦੇ ਵਿੱਚ 2.5 ਮੀਟਰ ਹੀ ਰਹੇਗੀ ਵਿਦਆਊਟ ਦੁਪੱਟਾ ਤੇ ਬਹੁਤ ਸੋਹਣਾ ਇਹ ਵੀ ਸੂਟ ਰੈਡੀ ਹੁੰਦੇ ਨੇ, ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ।
ਐਂਡ ਤੱਕ ਆਪਾਂ ਆਫਰ ਤੁਸੀਂ ਦੇਖਣਾ, ਐਂਡ ਤੇ ਆਪਾਂ ਆਫਰ ਡਿਸਕਾਊਂਟ ਤੇ ਸੂਟ ਨੇ ਤੇ ਜੋ ਕਿ ਤੀਆਂ ਦੇ ਸਾਉਣ ਦੇ ਮਹੀਨੇ ਕਰਕੇ ਆਪਾਂ ਆਫਰ ਲੈ ਕੇ ਆਏ ਆ। ਲਓ ਜੀ, ਇਹ ਆਫਰ ਆ ਗਈ ਹੈ। ਇਹ ਮੈਚਿੰਗ ਸੂਟ ਨੇ ਤੇ ਇਹ ਪਿਓਰ ਕਾਟਨ ਰਹੇਗੀ, 100% ਕੈਮਰਿਕ ਕਾਟਨ ਆ। ਕੱਟ 170 ਵੱਡੇ ਪੰਨੇ 'ਚ ਸ਼ਰਟ ਦੀ, 2 ਮੀਟਰ ਬਾਟਮ ਰਹੇਗੀ ਵੱਡੇ ਪੰਨੇ ਦੇ ਵਿੱਚ, ਵਿਦਆਊਟ ਦੁਪੱਟਾ ਮਿਲੇਗਾ। ਤੁਸੀਂ ਇੱਕ ਸੂਟ ਬਾਈ ਕਰੋਗੇ ਤਾਂ 450 ਵਿੱਚ ਮਿਲਣਗੇ। ਜੇਕਰ ਤੁਸੀਂ ਤਿੰਨ ਸੂਟ ਬਾਈ ਕਰੋਗੇ ਤਾਂ ਤੁਹਾਨੂੰ 1200 ਵਿੱਚ, ਘਰ ਬੈਠਿਆਂ ਨੂੰ ਤਿੰਨ ਸੂਟ 1200 ਵਿੱਚ ਮਿਲ ਜਾਣਗੇ। ਸੋ ਇਸ ਨੂੰ ਜਲਦੀ ਜਲਦੀ ਤਿੰਨ ਸੂਟਾਂ ਦਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਲਿਮਟਿਡ ਸਟਾਕ ਦੇ ਵਿੱਚ। 2.5 ਮੀਟਰ ਚਾਕਲੇਟ ਕੋਲਕੱਤਾ ਕਾਟਨ ਰਹੇਗੀ ਤੇ ਬਾਟਮ ਇਸ ਦੇ ਨਾਲ ਵੀ ਦੀ ਰਹੇਗੀ ਮਸਲੀਨ, ਬਾਟਮ ਕਾਟਨ ਦੀ ਤੇ ਦੁਪੱਟਾ ਮਸਲੀਨ ਦਾ। 799 ਵਿੱਚ ਬਾਈ ਕਰ ਸਕਦੇ ਹੋ। Thank you.